ਜੀ ਮਿੱਤਰੋ, ਤੁਹਾਡੇ ਸਾਰਿਆਂ ਦਾ ਸਵਾਗਤ ਕਰਦੇ ਹਾਂ ਜੀ ਅੱਜ ਦੇ ਆਪਾਂ ਹੋਰ ਇੱਕ ਆਪਣੇ ਹੋਰ ਨਵੇਂ ਵਲੌਗ ਦੇ ਵਿੱਚ। ਤੇ ਅੱਜ ਆਪਾਂ ਲੈਣ ਚੱਲੇ ਜੀ ਆਪਣਾ ਮਹਿੰਦਰਾ ਟਰੈਕਟਰ, ਤੇ ਆਪਾਂ ਪੰਪ 'ਪਾ ਖੜੇ ਸੀਗੇ ਜੀ ਤੇਲ ਪਾਉਣ। ਬਾਕੀ ਦੇਖਦੇ ਹੁਣ ਉੱਥੇ ਜਾ ਕੇ ਵੀ ਕਿੱਕਣਾ ਤਿਆਰ ਤਿਉਰ ਕਰਿਆ ਕਿ ਨਹੀਂ। ਹਾਰ ਆਪਾਂ ਨੇ ਲੈਣਾ ਜੀ ਹਲੇ, ਅੱਗੇ ਅੱਗੇ ਜਾ ਕੇ ਹਾਰ ਲੈਂਦੇ। ਤੇਲ ਆਪਣਾ ਹੀ ਪੈ ਗਿਆ ਸਾਰਾ। ਚਲੋ ਹੁਣ ਚੱਲੀਏ, ਅੰਕਲ ਨਾਲ ਹੀ ਬੈਠੇ ਵਿੱਚ ਗੱਡੀ ਤੇ, ਚਾਚੇ ਨਾਲ ਹੀ। ਹਾਰ ਵੀ ਲੈ ਲਿਆ ਆਪਾਂ ਨੇ, ਹਾਰ ਜ਼ਰੂਰੀ ਤਾਂ ਲੈਣਾ। ਕਈ ਬੰਦੇ ਆਪਣੇ ਗੱਡੀਆਂ ਬੈਠੇ ਉੱਧਰ। ਚੱਲੀਏ, ਹਾਰ ਲੈ ਲਿਆ, ਡੱਬੇ ਲੈਣੇ ਮਠਿਆਈ ਦੇ।
ਬ੍ਰਹਮ ਗਿਆਨੀ ਕੋ ਬਲ ਬਲ ਜਾਈਐ, ਬ੍ਰਹਮ ਗਿਆਨੀ।
ਲਓ ਜੀ ਮਿੱਤਰੋ, ਤੇ ਆਪਾਂ ਆ ਗਏ ਮਠਿਆਈ ਵਾਲੀ ਦੁਕਾਨ ਵਾ। ਆਪਣੇ ਡੱਬੇ ਉਹ ਪਏ ਸਾਹਮਣੇ, ਚਾਰ ਹੋ ਗਏ। ਇੱਕ ਡੱਬਾ ਅੰਕਲ ਕਰ ਰਿਹਾ ਮਿਕਸ, ਆਪਾਂ ਨੇ ਕਰਾਇਆ ਰਸਗੁੱਲਿਆਂ ਦਾ ਡੇਢ ਕਿੱਲੋ। ਬਾਕੀ ਹੁਣ ਦੇਖਦੇ ਉੱਥੇ ਜਾ ਕੇ ਏਜੰਸੀ ਬਸ ਨੇੜੇ ਆ, ਮੋਰਿੰਡੇ ਹੀ ਆ ਗਏ ਤੇ ਆਪਾਂ। ਬਾਕੀ ਉਰੇ ਅੰਕਲ ਦੇ ਕੋਲ ਸਾਰਾ ਸਮਾਨ ਪਿਆ, ਤਾਜ਼ਾ ਸਮਾਨ ਹੁੰਦਾ ਅੰਕਲ ਕੋਲ। ਜਾਣ ਪਛਾਣ ਤੇ ਤਾਂ ਰੁਕ ਗਏ ਤੇ ਇਹਨਾਂ ਕੋਲ। ਠੀਕ ਹੈ, ਤੇ ਭੱਜ ਗਏ ਏਜੰਸੀ, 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 ਮਹਿੰਦਰਾ ਦੀ ਏਜੰਸੀ। ਇਹਨੂੰ ਕਹਿੰਦੇ ਫੋਰ ਬਾਈ ਫੋਰ ਛੇ ਸੌ ਪੰਜਾਹ ਡੀ I P S. ਕਿਹਦੇ ਵਾਲਾ? ਉਹ ਆਪਣੇ ਵਾਲਾ, ਉਹ
ਨਾ ਨਾ,
ਉਹਦਾ ਬਾਰਾਂ ਦੇ ਟਾਇਰ ਹੈ।
ਅੰਦਰ ਖੜਿਆ ਥੋੜੇ ਵਾਲਾ ਤਾਂ ਉੱਥੇ ਕਰਿਆ ਵਾ ਤਿਆਰ, ਜਾਓ।
ਆ ਜਾਓ, let's go. ਇਹ ਹੈ ਜੀ ਏਜੰਸੀ। ਨੌ ਸੱਠ ਪੰਜਾਹ ਡੀ ਆਈ। ਚਲੋ ਜੀ, ਜਾ ਕੇ ਦੇਖੀਏ ਹੁਣ ਆਪਣਾ ਟਰੈਕਟਰ। ਸੀਟੇ ਨਹੀਂ ਇਹਦੀ, ਸੀਟੇ ਖੋਲੀ।
ਪਹਿਲਾਂ ਮੈਂ ਸਵੇਰ ਦਾ ਲੱਗਿਆ ਹਾਂ ਜੀ, ਮੈਂ ਦਸ ਫੋਨ ਲਾ ਲਈ, ਤੇਰਾ ਫੋਨ ਨਹੀਂ ਆਉਂਦਾ। ਮੈਂ
ਹੂੰ
ਛੋਟੇ ਲੱਗਦੇ ਆਪਣੇ ਵਾਲੇ ਦੇਖਣੇ ਕਰਕੇ ਦੂਏ ਗੱਲ ਤੇ ਉਹ ਟਾਇਰ ਬੜੇ ਆ, ਸੋਹਣੇ ਆ।
ਮੁ ਇਹਨੂੰ ਕਿ
ਫੇ ਪਾਵਰ ਦੇ ਮੁਤਾਬਕ ਇਹੀ ਪੈਣੇ ਨਾ, ਇੰਨੀ ਪਾਵਰ ਆ।
ਛੇ ਜ਼ੀਰੋ ਜ਼ੀਰੋ ਸੋਲਾਂ ਦੇ ਦੇਣਾ, ਪਿਛਲੇ ਤੇਰਾਂ ਛੇ ਅਠਾਈ ਦੇ।
ਬਿਨਾਂ ਦੇ ਤੇਰਾਂ ਦੇ।
ਹੂੰ
ਤੇਰਾ ਵਾਲਾ ਆ ਵੀ ਤੇਰਾਂ ਲੀਟਰ ਵਾਲਾ ਹੀ ਹੈ।
ਹੂੰ, ਸੇਮ ਹੀ ਹੈ।
ਵੈਲਡਿੰਗ ਵਾਲੇ ਕਾਹਨੂੰ ਲੜਦੀ ਹੈ, ਵੈਲਡਿੰਗ ਵਾਲੇ
ਦਸ ਪਾਣੀ ਦਾ ਪੀਣਾ। ਇਹ ਕਹਿੰਦੇ ਸਟਾਰਟ ਕਰਕੇ ਲੱਗੇ ਦੇਖਣ। ਗੁੱਡ ਲੁੱਕ ਆ ਉੱਕਣਾ ਦਾ, ਗੱਲਬਾਤ ਪੂਰੀ ਆ ਇਹਦੀ। ਚਾਰਜਿੰਗ ਪੁਆਇੰਟ ਵੀ ਦਿਆ ਮੈਨੂੰ ਪੂਰਾ। ਚਾਬੀ, ਸਾਰਾ ਮੀਟਰ ਬਾਕਸ। ਇਹਦੇ ਲਈ ਵੇਟ ਖੁੱਲਿਆ ਵਾ, ਬੰਪਰ ਲੱਗਣਾ। ਛਤਰੀ ਵੀ ਹੈਗੀ ਐ, ਛਤਰੀ ਹੈਗੀ।
ਉਹ ਲਾਊਗਾ ਤੇਰੀ ਛਤਰੀ ਵੀ, ਸਭ ਕੁਝ ਲਾ ਕੇ ਦਊਗਾ, ਟੈਨਸ਼ਨ ਕਾਹਦੀ ਤੈਨੂੰ?
ਘਰ ਪੂਰਾ ਸ਼ਿੰਗਾਰ ਕਰ ਦੇਣਾ, ਕਿਹੜਾ ਬਹੂ ਤਿਆਰ ਕਰੀ ਵੀ ਹੁੰਦੀ।
ਹਾਂ।
ਹਾਂ ਵੀ ਘਰਾਂ ਦਾ ਕੰਮ ਤਾਂ ਖੋਲ ਲਿਓ। ਐ ਦੂਏ ਨਾਲੋਂ ਇਹਦਾ ਜਿਹੜਾ ਬਾਉ ਦਾ ਬਾਰਾਂ ਦੇ ਨਾਲੋਂ।
ਇਹਨੂੰ ਹਾਈ ਲੋ ਉਰੇ ਆ।
ਫੋਨ ਲਾ ਲੈ, ਕਹਿ ਟਰੈਕਟਰ ਦੇਖ ਲੈ ਫਿਰ।
ਓਕੇ, ਹੁਣ ਹੀ ਲਾਉਣਾ। ਬਾਕੀ ਆਹ ਇਹ ਪੀਟੀਓ ਇਹਦੀ ਆ ਦਿੱਤੀ ਵੀ ਉਰੇ। ਸੀਟ ਬਹੁਤ ਕੰਜਸਟ ਐਡਜਸਟੇਬਲ ਦਿੱਤੀ ਵੀ ਇਹਦੀ। ਦੇਖੋ ਉਰੇ ਤੱਕ ਐਨ ਕਿੰਨੇ ਅੱਗੇ ਜਾ ਕੇ ਉਹ ਉਰੇ ਤੱਕ, ਇਹ ਉਰੇ ਤੱਕ, ਸਾਰਾ ਉਰੇ ਤੱਕ ਆ। ਬਾਕੀ ਹੈਂਡ ਬ੍ਰੇਕ ਇਹਦੀ ਉਰੇ ਆ। ਨਵੀਂ ਸ਼ੋਅ ਵਾਲਾ ਵਧੀਆ ਲੱਗਦਾ ਹੁਣ, ਹਲੇ ਸ਼ੋਅ ਲੱਗਣੀ ਹੈ ਇਹਦੀ, ਫਿਟਿੰਗ ਹੋਊਗੀ। ਲਓ ਜੀ ਮਿੱਤਰੋ, ਕਹਿੰਦਾ ਆਪਣਾ ਟਰੈਕਟਰ ਬਸ ਹੋ ਗਿਆ ਰੈਡੀ। ਧੋਤਾ, ਛਤਰੀ ਛਤਰੀ ਲਾਤੀ, ਬੰਪਰ ਲਾਤਾ, ਬਾਕੀ ਹੋਰ ਸਾਰਾ ਚੈੱਕ ਚੁੱਕ ਕਰ ਲਿਆ, ਹੁਣ ਕਰਤਾ ਰੈਡੀ। ਬਸ ਹੁਣ ਇਹਦਾ ਹਾਰ ਹੂਰ ਪਾਉਣਾ ਆਪਾਂ ਨੇ। ਬਸ ਕੱਪੜਾ ਮਾਰਨਾ ਰਹਿੰਦਾ, ਕਹਿੰਦੇ ਕੱਪੜਾ ਮਾਰ ਕੇ ਲਾਉਣਾ। ਇੱਕ ਟਰੈਕਟਰ ਦੇ ਸਾਹਮਣੇ ਸੇਮ ਦੀ ਡਿਲੀਵਰੀ ਹੋਰ ਹੈ, ਸੇਮ ਆਹੀ ਟਰੈਕਟਰ ਹੈ। ਆਹ ਦੇਖੋ, ਸੇਮ ਹੈ।
ਲੋ ਜੀ ਮਿੱਤਰੋ, ਇੱਕ ਡੱਬਾ ਕੱਢ ਲਿਆ, ਨਾਲੇ ਕੱਢ ਲਿਆ ਹਾਰ। ਇਹਦਾ ਨਾ ਵੀ ਏਜੰਸੀ ਵਾਲੇ ਕਹਾ ਚੱਲ ਅਸੀਂ ਆਪਣਾ ਲੈ ਕੇ ਆਏ ਵੇ, ਵੀ ਅਸੀਂ ਆਪਣਾ ਹੀ ਲੈ ਆਉਂਦੇ। ਬਾਕੀ ਹੁਣ ਇੱਧਰ ਨੂੰ ਚੱਲਦੇ ਹਾਂ। ਓਕੇ, ਟਰੈਕਟਰ ਟਰੈਕਟਰ ਖੜਾ ਉਰੇ ਤਾਂ ਏਜੰਸੀ ਮਾ ਵੀ ਸੋਹਣਾ ਟਰੈਕਟਰ ਹੈ ਪੂਰਾ ਪੂਰਾ। ਨਾਲੇ ਵਾਇਰਿੰਗ ਦੀ ਦੁਕਾਨ ਹੈ, ਕੋਈ ਵਾਇਰਿੰਗ ਦੀ ਪ੍ਰੋਬਲਮ ਆ ਜਾਵੇ ਤਾਂ ਇੱਥੇ ਤੇ ਕਰਵਾਉਂਦੇ। ਟਰੈਕਟਰ ਟਰੈਕਟਰ ਖੜਾ ਹੋਇਆ ਇੱਕ ਤੇ ਇੱਕ ਆ, ਛੋਟਾ ਬਾਰਾਂ ਟਾਇਰਾਂ ਮਾ, ਇਹ ਬੜੇ ਦੋਵੇਂ ਫੋਰ ਬਾਈ ਫੋਰ। ਲਓ ਜੀ, ਕਹਿੰਦੇ ਮਿੱਤਰੋ ਕਰਤਾ ਇੱਕ ਨੰਬਰ ਓਕੇ, ਮੱਥਾ ਟੇਕ ਲਿਆ ਆਪਾਂ ਨੇ ਟਰੈਕਟਰ ਪਾ, ਮਠਿਆਈ ਮਠਿਆਈ ਵੰਡਤੀ। ਹੁਣ ਸਪਰੇਅ ਚਾਹੀਦੀ ਇੱਕ ਆਪਾਂ ਨੂੰ, ਸਪਰੇਅ ਲੈ ਲਈਏ। ਗੁੱਡ ਲੁੱਕ ਹੈ ਪੂਰਾ। ਹੋ ਗਿਆ, ਹੋ ਗਿਆ। ਸਪਰੇਅ ਲੈਣੀ, ਸਪਰੇਅ ਸਪਰੇਅ ਲੈਣੀ। ਮਾਡਲ ਉਹ ਤਾਂ ਗੱਡੀ ਮੇ ਰੱਖ ਆਇਆ, ਮਾਡਲ ਗੱਡੀ। ਲਓ ਜੀ, ਸ਼੍ਰੀ ਕੋਤਵਾਲੀ ਸਾਹਿਬ ਗੁਰਦੁਆਰਾ ਆ ਗਿਆ ਜੀ ਮੱਥਾ ਟੇਕਣ। ਲਓ ਜੀ, ਲਓ ਜੀ, ਹੁਣ ਮੱਥਾ ਟੇਕ ਲਈਏ, ਗੱਡੀ ਮਾ ਡੱਬਾ ਡੱਬੇ ਡੱਬਾ ਕੱਢ ਲਈਏ ਜੀ, ਫਿਰ ਚੱਲਦੇ ਹਾਂ। ਦੋ ਹਜ਼ਾਰ ਦੇ ਲੱਤ ਤੱਕ ਵੀ ਨਹੀਂ ਗਈ ਸੀ, ਦੇਖ ਲੈ।
ਤੇ ਬਾਅਦ ਟਾਂਕੀ ਕਿੰਨੀ ਹੈ? ਹਾਂ ਹਾਂ, ਬਾਈ ਬਾਈ ਤੇਈ ਲੀਟਰ ਪਿਆ। ਖਾਲੀ ਹੁੰਦਾ ਜਮੀ ਇਹ।
ਪਿੰਡ ਪੁੱਜ ਗਏ ਤੇ ਜੀ ਬਾਬਾ ਜੀ ਦੇ ਸਮਾਧ ਮਾ ਮੱਥਾ ਟੇਕਣਾ ਆਪਾਂ। ਪਹਿਲਾਂ ਹੁਣ ਸਮਾਧ ਮਾ ਮੱਥਾ ਟੇਕ ਲਈਏ, ਫਿਰ ਲੈ ਆਉਂਗੇ ਘਰਾਂ ਟਰੈਕਟਰ ਨੂੰ। ਬਸ ਉਹ ਰਿਹਾ ਘਰ, ਥੋੜ੍ਹੀ ਜਿਹੀ ਦੂਰ ਹੈ। ਪੁੱਜ ਗਏ ਬਸ, ਅੰਕਲ ਗਏ ਅੰਦਰ ਅਰਦਾਸ ਕਰਨ। ਲੋ।
ਹਾਂ ਦੇ ਆ ਲੈ।